ਸਤਿ ਸ਼੍ਰੀ ਅਕਾਲ ਜੀ। ਤੇ ਇਹ ਹੁਣ ਮੈਂ ਤੁਹਾਨੂੰ ਦਿਖਾਉਣਾ, ਇਹ ਹੁਣ ਛੋਟਾ ਵਾਟਰਮੈਲਨ ਹੈ, ਹਥੌੜਾ, ਤਰਬੂਜ, ਮਤੀਰਾ। ਤੇ ਹੁਣ ਇਹ ਆਹ ਚੀਜ਼ ਨੇ, ਇਹਦੀ ਜਿਹੜੀ ਬਾਟਮ ਹੁੰਦਾ ਇਹਦਾ, ਹੁਣ ਇਹ ਬਲੈਕ ਪੈ ਗਿਆ ਜੀ, ਹਨਾ, ਆਹ ਵਾਲੀ ਚੀਜ਼। ਹੁਣ ਇਹ ਇਨਫੈਕਟਡ ਹੈ ਪ੍ਰੋਪਰ। ਸੋ ਇਹਦਾ ਇਨਫੈਕਟਡ ਹੋਣ ਦਾ ਇੱਕੋ ਕਾਰਨ ਹੈ, ਇਹ ਕੈਲਸ਼ੀਅਮ ਦਾ ਧਿਆਨ ਹੈ, ਮੇਰੀ ਗਲਤੀ ਹੈ, ਮੈਂ ਪਹਿਲਾਂ ਚੈੱਕ ਨਹੀਂ ਕਰਿਆ ਹੈਗਾ, ਹਨਾ ਜੀ। ਤੇ ਇਹ ਕੈਲਸ਼ੀਅਮ ਕਰਕੇ ਮੇਨ ਇਹਦਾ ਮੇਨ ਮੋਟਿਵ ਇਹਦਾ ਕੈਲਸ਼ੀਅਮ ਹੀ ਹੈ, ਠੀਕ ਹੈ। ਸੋ ਹੁਣ ਇਹਦੇ ਵਿੱਚ ਦੋ ਹੱਲ ਹੈ। ਇੱਕ ਤਾਂ ਆਪਾਂ ਕੈਲਸ਼ੀਅਮ ਪਾ ਦਈਏ ਜਦੋਂ ਤੁਹਾਨੂੰ ਲੱਗਿਆ ਵੀ ਤੁਹਾਡਾ ਫਰੂਟ ਥੋੜ੍ਹਾ ਥੋੜ੍ਹਾ ਬਲੈਕ ਲੱਗ ਗਿਆ ਹੁਣ ਤੇ ਛੋਟਾ ਹੀ ਫਰੂਟ, ਤੇ ਨਾਲ ਦੀ ਕੈਲਸ਼ੀਅਮ ਦੀ ਸਪਰੇਅ ਕਰ ਦਿਓ। ਤੁਹਾਨੂੰ ਬਨਿੰਗ ਤੋਂ ਮਿਲ ਜਾਂਦੀ, ਬਾਰਾਂ ਡਾਲਰ ਦੀ ਮਿਲ ਜਾਂਦੀ ਹੈ ਜੀ, ਠੀਕ ਹੈ। ਤੇ ਉੱਪਰ ਤੇ ਜਿਹੜਾ ਇਨਫੈਕਟਡ ਹੈ ਉਹਨੂੰ ਬੇਲ ਨਾਲ ਤੋਂ ਕੱਟ ਦਿਓ। ਇਹ ਹੁਣ that's why ਤਾਂ ਹੀ ਕੱਟਿਆ ਹਨਾ ਇਹ ਵਾਲਾ। ਸੋ ਇਹਦਾ ਮੇਨ ਚੀਜ਼ ਤੁਸੀਂ ਜਦੋਂ ਦੇਖਣੀ, ਜਦੋਂ ਤੁਹਾਡੇ ਵਾਟਰਮੈਲਨ ਫਰੂਟ ਥੋੜ੍ਹੇ ਛੋਟੇ ਛੋਟੇ ਲੱਗਣ ਲੱਗ ਗਿਆ ਨਾ, ਉਹਨਾਂ ਤੁਹਾਨੂੰ ਨਾਲ ਦੀ ਨਾਲ ਲੱਛਣ ਜਿਹੇ ਦਿਖਣ ਲੱਗ ਜਾਂਦੇ ਇਹਦੇ। ਇਹਦੀ ਜਿਹੜੀ ਬਾਟਮ ਐਂ ਲੱਗਿਆ ਜੀ, ਆਹ ਇਹਦੀ ਬੇਲ ਵਾਲਾ ਪਾਸਾ ਤੇ ਆਹ ਏਰੀਆ ਛੋਟਾ ਛੋਟਾ ਬਲੈਕ ਲੱਗ ਜਾਂਦਾ। ਹੁਣ ਮੈਂ ਥੋੜ੍ਹਾ ਕੰਮਾਂ ਕਾਰਾਂ 'ਚ ਰੁੱਝਿਆ ਰਿਹਾ, ਮੇਰੇ ਤੋਂ ਧਿਆਨ ਨਹੀਂ ਦੇ ਹੋਇਆ, ਹਨਾ ਜੀ। ਸੋ ਹੁਣ ਦੋ ਆ ਵੱਢਤਾ ਤੇ ਨਾਰਮਲੀ ਹੁਣ ਬਾਕੀ ਸਾਰੇ ਠੀਕ ਹੈ ਜੀ। ਕਣਾ ਛੋਟਾ ਜੀ, ਆਹ ਮਿੱਟੀ ਲੱਗੀ ਹੈ, ਬਾਕੀ ਨਾਰਮਲੀ ਸਾਰੀ ਠੀਕ ਆ, ਆਹ ਵੀ ਸਹੀ ਹੈ। ਆਹ ਦੇਖੋ, ਹੁਣ ਜੇ ਇਹਨੂੰ ਨਾ ਕੱਟਦਾ ਬੇਲ ਨਾਲ ਤੋਂ, ਇਹਨੇ ਬਾਕੀ ਬੇਲ ਦੇ ਵਿੱਚ ਵੀ ਇਨਫੈਕਸ਼ਨ ਕਰ ਦੇਣਾ ਸੀਗਾ। ਹੁਣ ਇਹਦੇ ਬਾਅਦ ਕੱਲ੍ਹ ਅਸੀਂ ਲਿਆ ਕੇ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹਨਾ, ਪਾਣੀ ਦੋ ਟਾਈਮ ਸਪਰੇਅ ਵੀ ਮਾੜਾ ਜਿਹਾ ਜੇ ਹੁੰਦਾ ਦੋ ਟਾਈਮ ਕਰਦੇ ਕਰੋ, ਪਾਣੀ ਲਾ ਦੇ ਕਰੋ ਇਹਨੂੰ। ਤੇ ਨੰਬਰ ਦੋ ਹੈ, ਜੇ ਇਨਫੈਕਟਡ ਹੈਗਾ ਉਹਨੂੰ ਬੇਲ ਨਾਲ ਤੇ ਕੱਟ ਦਿਓ, ਤੇ ਨਾਲ ਦੀ ਨਾਲ ਜਦੋਂ ਤੁਹਾਨੂੰ ਦਿਖਿਆ ਲੱਛਣ ਦਿਖੇ ਵਾਲੇ, ਕੈਲਸ਼ੀਅਮ ਦੀ ਸਪਰੇਅ ਕਰ ਦਿਓ। ਗੁੱਡ ਹੈ, ਹਫ਼ਤੇ ਦੇ ਵਿੱਚ ਰਿਕਵਰ ਹੋ ਜੂਗੀ ਬੇਲ। ਤੇ ਜਿਹੜਾ ਇਨਫੈਕਟਡ ਹੈ ਉਹਨੂੰ ਕੱਟ ਕੇ ਸਾਈਡ ਤੇ ਰੱਖ ਦਿਓ। ਬਾਕੀ ਬਹੁਤ ਸੋਹਣੇ ਬਹੁਤ ਸੋਹਣੇ ਸੋਹਣੇ ਨਗ ਪਏ ਆ ਜੀ, ਕਾਹ ਪਿਆ, ਮੈਂ ਤੁਹਾਨੂੰ ਦਿਖਾਉਣਾ। ਹੁਣ ਇਹ ਵਾਲਾ ਇਹਦੀ ਬੇਲ ਡਿਫਰੈਂਟ ਸੀਗੀ ਹਨਾ, ਤਾਂ ਕਰਕੇ ਇਹ ਵਾਲਾ ਬਚਿਆ ਪਿਆ, ਇਹ ਕਿਧਰੇ ਪਾਸੋਂ ਬਲੈਕ ਨਹੀਂ ਹੈਗਾ ਹੋਇਆ ਵਾ ਦੇਖੋ। ਤੇ ਕਿਉਂਕਿ ਇਹ ਹੁਣ ਬੇਲਾਂ ਡਿਫਰੈਂਟ ਡਿਫਰੈਂਟ ਹੈ। ਹੁਣ ਇਹ ਫਰੂਟ ਦੇ ਤਿੰਨ ਫਰੂਟ ਸੀਗੇ ਜਿਹੜੇ ਕੱਟੇ ਆ, ਇਹਦੇ ਤਿੰਨ ਸੀਗੇ ਜਿਹੜੇ ਕੱਟੇ ਆ ਤੇ ਤਿੰਨ ਇਨਫੈਕਟਡ ਸੀਗੇ, ਠੀਕ ਹੈ। ਸੋ ਬਾਕੀ ਜੇ ਹੋਰ ਕਿਸੇ ਚੀਜ਼ ਦੀ ਤੁਹਾਨੂੰ ਹੈਲਪ ਹੋਈ ਤਾਂ ਤੁਸੀਂ ਮੈਸੇਜ ਕਰ ਦਿਓ।